ਹੋ ਨੀਲੇ ਅੰਬਰਾਂ 'ਚ ਮਾਰੇ ਜੋ ਹੁਲਾਰੇ, ਐਵੇਂ ਨੀ ਤਿਰੰਗਾ ਝੁੱਲਦਾ ਹੋ ਮੇਰੇ ਦੇਸ ਦਾ, ਐਵੇਂ ਨੀ ਤਿਰੰਗਾ ਝੁੱਲਦਾ ਹੋ ਲਾਲ ਕਿਲੇ ਤੇ। ਹੋ 57 ਦਾ ਗਦਰ ਜਦੋਂ ਉੱਠਿਆ, ਗੋਰੇ ਜ਼ਾਲਮਾਂ ਸੀ ਦੇਸ ਸਾਡਾ ਲੁੱਟਿਆ। 57 ਦਾ ਗਦਰ ਜਦੋਂ ਉੱਠਿਆ, ਗੋਰੇ ਜ਼ਾਲਮਾਂ ਸੀ ਦੇਸ ਸਾਡਾ ਲੁੱਟਿਆ। ਸੌਂਹਾਂ ਖਾ ਲਈਆਂ ਕਰਾਂਗੇ ਨਿਸਤਾਰੇ, ਐਵੇਂ ਨੀ ਤਿਰੰਗਾ ਝੁੱਲਦਾ ਹੋ ਮੇਰੇ ਦੇਸ ਦਾ, ਐਵੇਂ ਨੀ ਤਿਰੰਗਾ ਝੁੱਲਦਾ ਹੋ ਲਾਲ ਕਿਲੇ ਤੇ। ਹੋ ਸਾਕਾ ਜੱਲਿਆਂ ਦੇ ਬਾਗ ਦਾ ਨੀ ਭੁੱਲਿਆ, ਜਿੱਥੇ ਖੂਨ ਸੀ ਨਿਹੱਥਿਆਂ ਦਾ ਡੁੱਲ੍ਹਿਆ। ਸਾਕਾ ਜੱਲਿਆਂ ਦੇ ਬਾਗ ਦਾ ਨੀ ਭੁੱਲਿਆ, ਜਿੱਥੇ ਖੂਨ ਸੀ ਨਿਹੱਥਿਆਂ ਦਾ ਡੁੱਲ੍ਹਿਆ। ਉਹ ਬੱਚੇ ਬੁੱਢੇ ਤੇ ਜਵਾਨ ਗਏ ਸੀ ਮਾਰੇ, ਐਵੇਂ ਨੀ ਤਿਰੰਗਾ ਝੁੱਲਦਾ ਹੋ ਮੇਰੇ ਦੇਸ ਦਾ, ਐਵੇਂ ਨੀ ਤਿਰੰਗਾ ਝੁੱਲਦਾ ਹੋ ਲਾਲ ਕਿਲੇ ਤੇ। ਹੋ ਲਿਆ ਬਦਲਾ ਊਧਮ ਸਿੰਘ ਸ਼ੇਰ ਨੇ, ਭਗਤ ਸਿੰਘ ਅਤੇ ਅਣਖੀ ਦਲੇਰ ਨੇ। ਹੋ ਗੋਰੇ ਰੋੜ੍ਹ ਰੋੜ੍ਹ ਲਾਏ ਸੀ ਕਿਨਾਰੇ, ਐਵੇਂ ਨੀ ਤਿਰੰਗਾ ਝੁੱਲਦਾ ਹੋ ਲਾਲ ਕਿਲੇ ਤੇ, ਐਵੇਂ ਨੀ ਤਿਰੰਗਾ ਝੁੱਲਦਾ ਹੋ ਮੇਰੇ ਦੇਸ ਦਾ। ਹੋ ਮੇਰੇ ਦੇਸ਼ ਦੀ ਇਹ ਆਨ ਅਤੇ ਸ਼ਾਨ ਹੈ, ਸ਼ੇਰਪੁਰੀ ਸਦਾ ਇਹ ਤੋਂ ਕੁਰਬਾਨ ਹੈ। ਮੇਰੇ ਦੇਸ਼ ਦੀ ਇਹ ਆਨ ਅਤੇ ਸ਼ਾਨ ਹੈ, ਸ਼ੇਰਪੁਰੀ ਸਦਾ ਇਹ ਤੋਂ ਕੁਰਬਾਨ ਹੈ। ਮੈਂ ਤਨ ਮਨ ਧਨ ਕਰਾਂ ਬਲਿਹਾਰੇ, ਐਵੇਂ ਨੀ ਤਿਰੰਗਾ ਝੁੱਲਦਾ ਹੋ ਲਾਲ ਕਿਲੇ ਤੇ, ਐਵੇਂ ਨੀ ਤਿਰੰਗਾ ਝੁੱਲਦਾ ਹੋ ਮੇਰੇ ਦੇਸ ਦਾ।